ਅੱਜ ਦਾ ਆਪਣਾ Punjabi Vyakaran ਦਾ ਟੌਪਿਕ ਹੈਗਾ ਵਿਸ਼ਰਾਮ ਚਿੰਨ੍ਹ। ਵਿਸ਼ਰਾਮ ਚਿੰਨ੍ਹ ਤੋਂ ਭਾਵ ਹੁੰਦਾ ਠਹਿਰਾਓ ਜਾਂ ਰੁਕਣਾ। ਜਦੋਂ ਅਸੀਂ ਆਪਣੇ ਭਾਵਾਂ ਨੂੰ ਬੋਲ ਕੇ ਪ੍ਰਗਟ ਕਰਦੇ ਹਾਂ ਤਾਂ ਕਿਤੇ ਅਸੀਂ ਘੱਟ ਰੁਕਦੇ ਹਾਂ ਤੇ ਕਿਤੇ ਅਸੀਂ ਵੱਧ ਸਮਾਂ ਰੁਕ ਜਾਂਦੇ ਹਾਂ, ਤਾਂ ਸਾਡਾ ਜਿਹੜਾ ਉਚਾਰਨ ਦਾ ਲਹਿਜਾ ਹੁੰਦਾ ਉਹ ਬਦਲਦਾ ਰਹਿੰਦਾ, ਤਾਂ ਸਾਡੇ ਜਿਹੜੇ ਵਿਚਾਰ ਹੁੰਦੇ ਆ ਉਹ ਦੂਜਿਆਂ ਤੱਕ ਪਹੁੰਚ ਜਾਂਦੇ ਆ। ਸੋ ਉਹੀ ਭਾਵਾਂ ਨੂੰ ਤੇ ਵਿਚਾਰਾਂ ਨੂੰ ਜਦੋਂ ਆਪਾਂ ਲਿਖਤ ਦੇ ਵਿੱਚ ਪ੍ਰਗਟ ਕਰਨਾ ਹੋਵੇ ਤਾਂ ਆਪਾਂ ਨੂੰ ਕਈ ਚਿੰਨ੍ਹਾਂ ਦੀ ਵਰਤੋਂ ਕਰਨੀ ਪੈਂਦੀ ਆ। ਸੋ ਉਹੀ ਚਿੰਨ੍ਹਾਂ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਆ, ਉਸੇ ਨੂੰ ਹੀ ਵਿਸ਼ਰਾਮ ਚਿੰਨ੍ਹ ਆਖਿਆ ਜਾਂਦਾ। ਸੋ ਆਪਾਂ ਇਹਦੀ ਡੈਫੀਨੇਸ਼ਨ ਦੇਖਦੇ ਹਾਂ, ਵਿਸ਼ਰਾਮ ਚਿੰਨ੍ਹ ਹੁੰਦਾ ਕੀ ਆ। ਕਹਿੰਦੇ ਲਿਖਤ ਵਿੱਚ ਠਹਿਰਾਓ ਨੂੰ ਪ੍ਰਗਟ ਕਰਨ ਲਈ ਜਿਹੜੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਆ ਉਸ ਨੂੰ ਵਿਸ਼ਰਾਮ ਚਿੰਨ੍ਹ ਆਖਿਆ ਜਾਂਦਾ। ਕਿ ਲਿਖਣ ਸਮੇਂ ਜਿੱਥੇ ਆਪਾਂ ਨੂੰ ਰੁਕਣਾ ਪਵੇ ਤੇ ਰੁਕਣ ਵਾਸਤੇ ਜਿਹੜੇ ਚਿੰਨ੍ਹਾਂ ਦੀ ਵਰਤੋਂ ਕਰਨੀ ਪਵੇ ਉਸੇ ਨੂੰ ਵਿਸ਼ਰਾਮ ਚਿੰਨ੍ਹ ਆਖਿਆ ਜਾਂਦਾ। ਵਿਸ਼ਰਾਮ ਚਿੰਨ੍ਹਾਂ ਦੀ ਗਿਣਤੀ ਹੈਗੀ ਆ 13। ਪਹਿਲਾ ਹੈਗਾ ਡੰਡੀ ਜਾਂ ਪੂਰਨ ਵਿਸ਼ਰਾਮ, ਇਹਦਾ ਚਿੰਨ੍ਹ ਹੁੰਦਾ ਇਸ ਤਰ੍ਹਾਂ ਡੰਡੀ। ਦੂਸਰਾ ਹੈਗਾ ਪ੍ਰਸ਼ਨ ਚਿੰਨ੍ਹ, ਇਸ ਤਰ੍ਹਾਂ। ਤੀਸਰਾ ਹੈਗਾ ਵਿਸਮਿਕ ਚਿੰਨ੍ਹ। ਵਿਸਮਿਕ ਚਿੰਨ੍ਹ ਹੁੰਦਾ ਪਹਿਲਾਂ ਡੰਡੀ ਪਾ ਕੇ ਨੀਚੇ ਛੋਟੀ ਜੀ ਬਿੰਦੀ ਪਾ ਕੇ। ਚੌਥਾ ਹੈਗਾ ਕੌਮਾ ਅਰਧ ਵਿਸ਼ਰਾਮ ਚਿੰਨ੍ਹ, ਇਸ ਤਰ੍ਹਾਂ ਹੁੰਦਾ ਇਹਦਾ ਨਿਸ਼ਾਨ ਕੌਮਾ। ਪੰਜਵਾਂ ਹੈਗਾ ਬਿੰਦੀ ਕੌਮਾ, ਬਿੰਦੀ ਕੌਮਾ। ਛੇਵਾਂ ਹੈਗਾ ਦੁਬਿੰਦੀ, ਦੁਬਿੰਦੀ ਹੁੰਦਾ ਦੋ ਬਿੰਦੀਆਂ। ਸੱਤਵਾਂ ਹੈਗਾ ਡੈਸ਼, ਇਸ ਤਰ੍ਹਾਂ। ਅੱਠਵਾਂ ਹੈਗਾ ਦੁਬਿੰਦੀ ਡੈਸ਼, ਦੁਬਿੰਦੀ ਵੀ ਦੋ ਬਿੰਦੀਆਂ ਤੇ ਡੈਸ਼। ਤੇ ਨੌਵਾਂ ਹੈਗਾ ਪੁੱਠੇ ਕੌਮੇ, ਇਸ ਤਰ੍ਹਾਂ। ਦਸਵਾਂ ਹੈਗਾ ਜੋੜਨੀ, ਇਸ ਤਰ੍ਹਾਂ। 11ਵਾਂ ਹੈਗਾ ਬਰੈਕਟਾਂ ਕਮਾਨੀਆਂ, ਇਸ ਤਰ੍ਹਾਂ ਬਰੈਕਟਾਂ ਕਮਾਨੀਆਂ। ਤੇ 12ਵਾਂ ਹੈਗਾ ਛੁੱਟ ਮਰੋੜੀ, ਕੱਲਾ ਕੌਮਾ ਆ ਜਾਂਦਾ ਇਹਦੇ ਵਿੱਚ। ਤੇ 13ਵਾਂ ਹੈਗਾ ਬਿੰਦੀ ਡਾਟ, ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਇੱਕ ਇੱਕ ਕਰਕੇ ਵਿਸ਼ਰਾਮ ਚਿੰਨ੍ਹ ਪੜ੍ਹਦੇ ਹਾਂ। ਪਹਿਲਾ ਹੈਗਾ ਡੰਡੀ ਜਾਂ ਪੂਰਨ ਵਿਸ਼ਰਾਮ, ਇਸ ਤਰ੍ਹਾਂ ਡੰਡੀ। ਇਹ ਜਿਹੜਾ ਚਿੰਨ੍ਹ ਆ ਇਹ ਵਾਕ ਦੇ ਅਖੀਰ ਵਿੱਚ ਆਉਂਦਾ ਤੇ ਇਹ ਜਿਹੜਾ ਚਿੰਨ੍ਹ ਆ ਪੂਰਨ ਠਹਿਰਾਓ ਦਾ ਸੂਚਕ ਆ। ਆਪਾਂ ਇਹਦੀ ਐਗਜ਼ਾਮਪਲ ਦੇਖਦੇ ਹਾਂ, ਜਿਵੇਂ ਮੈਂ ਬਾਹਰ ਜਾ ਰਹੀ ਹਾਂ, ਇਹਦੇ ਵਿੱਚ ਜਿਹੜਾ ਪੂਰਾ ਵਾਕ ਆ, ਵਾਕ ਦੇ ਅਖੀਰ ਤੇ ਡੰਡਾ ਲੱਗਿਆ, ਤਾਂ ਇਹ ਕੀ ਆ ਜੀ? ਡੰਡੀ ਜਾਂ ਪੂਰਨ ਵਿਸ਼ਰਾਮ। ਇਸ ਤੋਂ ਬਾਅਦ ਹੈਗਾ ਮਾਲੀ ਬੂਟਿਆਂ ਨੂੰ ਪਾਣੀ ਦੇ ਰਹਾ ਹੈ, ਪੂਰਾ ਵਾਕ ਬਣ ਗਿਆ, ਵਾਕ ਤੋਂ ਬਾਅਦ ਰੁਕਣਾ ਆਪਾਂ। ਜਿਹੜਾ ਆਹ ਡੰਡੀ ਆ ਇਹ ਕਾਹਦਾ ਨਿਸ਼ਾਨ ਆ ਜੀ? ਡੰਡੀ ਜਾਂ ਪੂਰਨ ਵਿਸ਼ਰਾਮ ਦਾ। ਇਸ ਤੋਂ ਬਾਅਦ ਹੈਗਾ ਸੈਕਿੰਡ ਪ੍ਰਸ਼ਨ ਚਿੰਨ੍ਹ। ਪ੍ਰਸ਼ਨ ਚਿੰਨ੍ਹ ਆ ਜਿਹੜਾ ਇਹ ਵੀ ਵਾਕ ਦੇ ਅਖੀਰ ਵਿੱਚ ਆਉਂਦਾ ਤੇ ਇਹ ਵੀ ਪੂਰਨ ਠਹਿਰਾਓ ਦਾ ਹੀ ਸੂਚਕ ਆ, ਪਰ ਇਹਦਾ ਜਿਹੜੀ ਵਰਤੋਂ ਆ ਉਹ ਕਿਸੇ ਪ੍ਰਸ਼ਨ ਪੁੱਛਣ ਵਾਸਤੇ ਕੀਤੀ ਜਾਂਦੀ ਆ। ਇਹਦੀ ਆਪਾਂ ਉਦਾਹਰਨ ਕਰਦੇ ਹਾਂ, ਜਿਵੇਂ ਤੁਸੀਂ ਦਿੱਲੀ ਕਦੋਂ ਜਾਵੋਗੇ, ਇਸ ਤੋਂ ਬਾਅਦ ਲੱਗਿਆ ਪ੍ਰਸ਼ਨ ਚਿੰਨ੍ਹ। ਤਾਂ ਇਹਨਾਂ ਨੇ ਪ੍ਰਸ਼ਨ ਪੁੱਛਿਆ ਕਿ ਕਦੋਂ ਜਾਵੋਗੇ, ਤਾਂ ਇਹ ਕੀ ਹੋ ਗਿਆ ਜੀ? ਪ੍ਰਸ਼ਨ ਚਿੰਨ੍ਹ। ਦੂਸਰਾ, ਜੇ ਮੈਂ ਤੁਹਾਨੂੰ ਕਿੱਥੇ ਮਿਲ ਸਕਦਾ ਹਾਂ, ਇਸ ਤੋਂ ਬਾਅਦ ਪ੍ਰਸ਼ਨ ਚਿੰਨ੍ਹ ਲਾਇਆਗਾ, ਪੂਰਾ ਵਾਕ ਬਣਿਆ, ਵਾਕ ਤੋਂ ਬਾਅਦ ਠਹਿਰਾਓ ਆਇਆ ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਕਿੱਥੇ ਮਿਲ ਸਕਦਾ ਹਾਂ, ਇਹਦੇ ਵਿੱਚ ਵੀ ਪ੍ਰਸ਼ਨ ਪੁੱਛਿਆ ਗਿਆਗਾ। ਤੀਸਰਾ ਹੈਗਾ ਜੀ ਵਿਸਮਿਕ ਚਿੰਨ੍ਹ। ਇਸ ਤਰ੍ਹਾਂ ਵਿਸਮਿਕ ਚਿੰਨ੍ਹ ਦੀ ਵਰਤੋਂ ਕਿਸੇ ਨੂੰ ਸੰਬੋਧਨ ਕਰਨ ਸੰਬੰਧੀ, ਹੈਰਾਨੀ ਜਾਂ ਅਚਰਜਤਾ ਦੇ ਭਾਵ ਨੂੰ ਪ੍ਰਗਟ ਕਰਨ ਸੰਬੰਧੀ ਜਿਹੜਾ ਚਿੰਨ੍ਹ ਵਰਤੋਂ ਵਿੱਚ ਆਉਂਦਾ, ਉਸ ਨੂੰ ਵਿਸਮਿਕ ਚਿੰਨ੍ਹ ਆਖਿਆ ਜਾਂਦਾ। ਇਹਦੀ ਉਦਾਹਰਨ ਦੇਖੋ, ਹਾਏ ਮੈਂ ਇਕੱਲੀ ਦਿੱਲੀ ਕਿਵੇਂ ਜਾਵਾਂਗੀ। ਹਾਏ, ਹਾਏ ਤੋਂ ਬਾਅਦ ਇਹਨਾਂ ਨੇ ਵਿਸਮਿਕ ਚਿੰਨ੍ਹ ਲਾਇਆਗਾ। ਸੈਕਿੰਡ ਹੈਗਾ ਵੇਖੋ, ਕਿਸੇ ਨੂੰ ਸੰਬੋਧਨ ਕੀਤਾ ਗਿਆ, ਇਸ ਤੋਂ ਬਾਅਦ ਇਹਨਾਂ ਨੇ ਵਿਸਮਿਕ ਚਿੰਨ੍ਹ ਲਾਇਆ, ਵੇਖੋ ਲਾੜਾ ਕਿੰਨਾ ਸੋਹਣਾ ਹੈ। ਹਾਂਜੀ, ਨੈਕਸਟ ਦੇਖੋ, ਕੌਮਾ ਅਰਧ ਵਿਰਾਮ ਚਿੰਨ੍ਹ। ਇਸ ਤਰ੍ਹਾਂ ਕੌਮਾ, ਕੌਮਾ ਅਰਧ ਵਿਰਾਮ ਚਿੰਨ੍ਹਾਂ ਦੀ ਵਰਤੋਂ ਵਾਕ ਦੇ ਅੱਧ ਤੇ ਰੁਕਣ ਸਮੇਂ ਕੀਤੀ ਜਾਂਦੀ ਆ ਜਾਂ ਜਿੱਥੇ ਸੰਬੋਧਨੀ ਸ਼ਬਦਾਂ ਦੀ ਵਰਤੋਂ ਹੋਵੇ ਉੱਥੇ ਕੀਤੀ ਜਾਂਦੀ ਆ। ਹੁਣ ਆਪਾਂ ਇਹਦੀ ਉਦਾਹਰਨ ਦੇਖਦੇ ਹਾਂ। ਸੁਰਜੀਤ ਪਾਤਰ ਸੁਹਜਵਾਦੀ ਵਿਚਾਰਧਾਰਾ ਦਾ ਕਵੀ ਹੁੰਦਿਆਂ ਹੋਇਆਂ, ਇਸ ਤੋਂ ਬਾਅਦ ਇਹਨਾਂ ਨੇ ਥੋੜਾ ਜਿਹਾ ਰੁਕਿਆ ਇਹ, ਫਿਰ ਵੀ ਪ੍ਰਗਤੀਵਾਦੀ ਆ। ਤਾਂ ਇਹ ਕੀ ਹੈ ਜੀ? ਕੌਮਾ ਅਰਧ ਵਿਸ਼ਰਾਮ ਚਿੰਨ੍ਹ। ਨੈਕਸਟ ਪੰਜਵਾਂ ਦੇਖੋ, ਬਿੰਦੀ ਕੌਮਾ। ਇਸ ਤਰ੍ਹਾਂ ਪਹਿਲਾਂ ਬਿੰਦੀ, ਨੀਚੇ ਕੌਮਾ। ਕਹਿੰਦੇ ਜੇ ਡੰਡੀ ਤੋਂ ਘੱਟ ਅਤੇ ਕੌਮੇ ਤੋਂ ਵੱਧ ਠਹਿਰਾਓ ਨੂੰ ਪ੍ਰਗਟ ਕਰਨਾ ਹੋਵੇ ਤਾਂ ਉੱਥੇ ਬਿੰਦੀ ਵਾਲੇ ਕੌਮਿਆਂ ਦੀ ਵਰਤੋਂ ਕੀਤੀ ਜਾਂਦੀ ਆ। ਹਾਂਜੀ, ਇਹਦੀ ਉਦਾਹਰਨ ਦੇਖੋ, ਕਹਿੰਦੇ ਛੇਤੀ ਕਰੋ ਕਿਤੇ ਗੱਡੀ ਹੀ ਨਾ ਲੰਘ ਜਾਵੇ। ਇਹਦੇ ਵਾਸਤੇ ਇਹਨਾਂ ਨੇ ਬਿੰਦੀ ਕੌਮਿਆਂ ਦੀ ਵਰਤੋਂ ਕੀਤੀ ਆ। ਛੇਤੀ ਕਰੋ ਕਹਿਣ ਦਾ ਭਾਵ ਇਹ ਹੈ ਕਿ ਡੰਡੀ ਤੋਂ ਤਾਂ ਘੱਟ ਸਮਾਂ ਲੈਤਾ ਤੇ ਕੌਮੇ ਤੋਂ ਵੱਧ ਰੁਕੇ ਆ, ਤਾਂ ਉੱਥੇ ਬਿੰਦੀ ਕੌਮਿਆਂ ਦੀ ਵਰਤੋਂ ਕੀਤੀ ਜਾਂਦੀ ਆ। ਨੈਕਸਟ ਹੈਗਾ ਦੁਬਿੰਦੀ, ਜਿੱਥੇ ਦੋ ਬਿੰਦੀਆਂ ਦੀ ਵਰਤੋਂ ਹੋਵੇ। ਜਦੋਂ ਕਹਿੰਦੇ ਕਿਸੇ ਸ਼ਬਦ, ਵਾਕ ਅੰਸ਼ ਜਾਂ ਉਪਵਾਕ ਦੀ ਵਿਆਖਿਆ ਕਰਕੇ ਉਹਦਾ ਵੇਰਵਾ ਦੇਣਾ ਹੋਵੇ ਤਾਂ ਉੱਥੇ ਦੁਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ, ਜਾਂ ਆਪਾਂ ਕਿਸੇ ਅਹੁਦੇ ਵਾਸਤੇ ਵੀ ਦੁਬਿੰਦੀ ਦੀ ਵਰਤੋਂ ਕਰ ਸਕਦੇ ਹਾਂ। ਇਹਦੀ ਉਦਾਹਰਨ ਦੇਖੋ, ਅਧਿਆਪਕ ਨੇ ਕਿਹਾ, ਇੱਥੇ ਦੁਬਿੰਦੀ ਦੀ ਵਰਤੋਂ ਕੀਤੀ ਗਈ ਆ ਕਿ ਜੇ ਮਿਹਨਤ ਕਰੋਗੇ ਤਾਂ ਹੀ ਸਫਲ ਹੋਵੋਗੇ, ਤਾਂ ਇਸ ਕਰਕੇ ਇਹ ਕੀ ਹੈ ਜੀ? ਦੁਬਿੰਦੀ ਆ। ਹਾਂਜੀ, ਨੈਕਸਟ ਦੇਖੋ ਸੱਤਵਾਂ ਡੈਸ਼। ਇਸ ਤਰ੍ਹਾਂ ਜਦੋਂ ਕਿਸੇ ਵਾਕ ਦੇ ਵਿੱਚ ਗੱਲਬਾਤ ਕਰਨ ਵਾਲੇ ਦਾ ਧਿਆਨ ਇੱਕਦਮ ਹੀ ਕਿਸੇ ਹੋਰ ਪਾਸੇ ਚਲਾ ਜਾਵੇ ਤਾਂ ਉੱਥੇ ਇਹ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਆ। ਇਹਦੀ ਉਦਾਹਰਨ, ਮੈਂ ਅੱਜ ਨਹੀਂ ਜਾ ਸਕਦੀ, ਹਾਂ ਕੱਲ ਜ਼ਰੂਰ ਆਵਾਂਗੀ। ਇਹਦੇ ਵਿੱਚ ਇਹਨਾਂ ਨੇ ਇਹ ਡੈਸ਼ ਦੀ ਵਰਤੋਂ ਕੀਤੀ ਹੈ ਜੀ, ਤਾਂ ਇਹਦੇ ਵਿੱਚ ਜਿਹੜਾ ਗੱਲਬਾਤ ਕਰਨ ਵਾਲੇ ਦਾ ਧਿਆਨ ਆ ਉਹ ਇੱਕਦਮ ਹੀ ਕਿਸੇ ਹੋਰ ਪਾਸੇ ਚਲਾ ਗਿਆ। ਨੈਕਸਟ ਹੈਗਾ ਜੀ ਦੁਬਿੰਦੀ ਡੈਸ਼। ਇਸ ਤਰ੍ਹਾਂ ਦੋ ਬਿੰਦੀਆਂ ਤੇ ਡੈਸ਼। ਇਸ ਦੀ ਜਿਹੜੀ ਵਰਤੋਂ ਆ ਉਹ ਵਾਕ ਦੇ ਅੰਤ ਵਿੱਚ ਵੇਰਵਾ ਦੇਣ ਵਾਸਤੇ ਕੀਤੀ ਜਾਂਦੀ ਹੈ। ਇਹਦੀ ਐਗਜ਼ਾਮਪਲ, ਮੇਰੀ ਇੱਕ ਹੀ ਭੈਣ ਹੈ ਪਰਮਜੀਤ ਕੌਰ। ਮੇਰੀ ਇੱਕ ਹੀ ਭੈਣ ਹੈ, ਇੱਥੇ ਇਹਨਾਂ ਨੇ ਮਤਲਬ ਕਿ ਵਾਕ ਦਾ ਐਂਡ ਹੋ ਗਿਆ, ਵਾਕ ਦੇ ਐਂਡ ਤੇ ਵੇਰਵਾ ਦਿੱਤਾ ਕਿ ਉਹਦਾ ਨਾਮ ਕੀ ਆ? ਪਰਮਜੀਤ ਕੌਰ। ਹਾਂਜੀ, ਨੈਕਸਟ ਹੈਗਾ ਪੁੱਠੇ ਕੌਮੇ। ਇਸ ਤਰ੍ਹਾਂ ਪੁੱਠੇ ਕੌਮਿਆਂ ਦੀ ਵਰਤੋਂ ਕਿਸੇ ਦੇ ਆਖੇ ਸ਼ਬਦਾਂ ਨੂੰ ਜਾਂ ਕਿਸੇ ਦੀ ਤੁਕ ਨੂੰ ਉਸੇ ਅਨੁਸਾਰ ਵਰਤਣ ਲਈ ਕੀਤੀ ਜਾਂਦੀ ਆ, ਤਾਂ ਉੱਥੇ ਪੁੱਠੇ ਕੌਮੇ ਯੂਜ਼ ਕੀਤੇ ਜਾਂਦੇ ਆ ਜੀ। ਇਹਦੀ ਉਦਾਹਰਨ, ਪਿਤਾ ਜੀ ਨੇ ਰਾਮ ਨੂੰ ਕਿਹਾ, ਤੈਨੂੰ ਅਗਲੇ ਸਾਲ ਕਾਰ ਲੈ ਕੇ ਦੇਵਾਂਗਾ। ਤਾਂ ਜਿਵੇਂ ਪਿਤਾ ਜੀ ਨੇ ਰਾਮ ਨੂੰ ਕਿਹਾ ਸੀ, ਉਹੀ ਗੱਲ ਨੂੰ ਉਸੇ ਤਰ੍ਹਾਂ ਹੀ ਪੁੱਠੇ ਕੌਮਿਆਂ ਦੇ ਵਿੱਚ ਬੰਦ ਕਰਤਾ, ਤਾਂ ਉੱਥੇ ਇਹ ਚਿੰਨ੍ਹ ਦੀ ਵਰਤੋਂ ਕੀਤੀ ਗਈ ਹੈ। 10ਵਾਂ ਹੈਗਾ ਜੋੜਨੀ। ਇਸ ਤਰ੍ਹਾਂ ਹੁੰਦਾ ਇਹਦਾ ਚਿੰਨ੍ਹ। ਜੋੜਨੀ ਦੀ ਜਿਹੜੀ ਵਰਤੋਂ ਆ, ਉਹ ਜੋੜੇ ਜਾਣ ਵਾਲੇ ਦੋਹਾਂ ਸ਼ਬਦਾਂ ਦੇ ਵਿਚਕਾਰ ਕੀਤੀ ਜਾਂਦੀ ਆ ਕਿ ਸ਼ਬਦਾਂ ਨੂੰ ਆਪਸ ਵਿੱਚ ਜੋੜਨਗੇ, ਜੋੜਨ ਦਾ ਕੰਮ ਕਰੂਗੀ। ਪਹਿਲਾ ਹੈਗਾ ਐਗਜ਼ਾਮਪਲ ਜਿਵੇਂ ਹੀਰ ਰਾਂਝਾ ਤੇ ਦੂਸਰਾ ਹੈਗਾ ਪਿਓ ਪੁੱਤਰ। ਇਸ ਤਰ੍ਹਾਂ ਹੀਰ ਰਾਂਝਾ ਸ਼ਬਦ ਨੂੰ ਜੋੜਨੀ ਨੇ ਜੋੜ ਦਿੱਤਾ। 11ਵਾਂ ਹੈਗਾ ਜੀ ਬਰੈਕਟਾਂ। ਇਸ ਤਰ੍ਹਾਂ ਵਾਕ ਵਿੱਚ ਔਖੇ ਸ਼ਬਦਾਂ ਦੀ ਸਪਸ਼ਟਤਾ ਲਈ ਉਹਦਾ ਜਿਹੜਾ ਅਰਥ ਆ, ਉਹ ਬਰੈਕਟਾਂ ਵਿੱਚ ਦਿੱਤਾ ਜਾਂਦਾ। ਇਹਦੀ ਉਦਾਹਰਨ, ਰਾਮ ਤਾਂ ਸ਼ਹਿਰੋਂ ਆਥਣ, ਆਥਣ ਸੀਗਾ ਔਖਾ ਸ਼ਬਦ, ਇਹਨਾਂ ਨੇ ਬਰੈਕਟ ਵਿੱਚ ਪਾ ਕੇ ਕੀ ਲਿਖਤਾ ਜੀ? ਸ਼ਾਮ, ਸ਼ਾਮ ਨੂੰ ਹੀ ਘਰ ਆਵੇਗਾ। ਹਾਂਜੀ, ਨੈਕਸਟ 12ਵਾਂ ਹੈਗਾ ਛੁੱਟ ਮਰੋੜੀ। ਇਹਦਾ ਚਿੰਨ੍ਹ ਹੁੰਦਾ ਇਸ ਤਰ੍ਹਾਂ। ਕਹਿੰਦੇ ਜਦ ਕਿਸੇ ਸ਼ਬਦ ਦਾ ਕੁਝ ਹਿੱਸਾ ਛੱਡ ਦਿੱਤਾ ਜਾਵੇ ਤਾਂ ਉਸ ਗੱਲ ਨੂੰ ਪ੍ਰਗਟ ਕਰਨ ਲਈ ਇਹ ਚਿੰਨ੍ਹਾਂ ਨੂੰ ਵਰਤਿਆ ਜਾਂਦਾ, ਤਾਂ ਉਸ ਨੂੰ ਛੁੱਟ ਮਰੋੜੀ ਕਿਹਾ ਜਾਂਦਾ। ਇਹਦੀ ਉਦਾਹਰਨ ਦੇਖੋ, ਜਿਵੇਂ ਵਿੱਚ ਸ਼ਬਦ ਆ ਤੇ ਇਹਨਾਂ ਨੇ ਇਕੱਲਾ ਸਿਰਫ ਚੱਚਾ ਹੀ ਲਿਖਤਾ, ਇਸ ਤਰ੍ਹਾਂ ਇਹਦਾ ਚਿੰਨ੍ਹ ਲਾਤਾ, ਤਾਂ ਇਹ ਛੁੱਟ ਮਰੋੜੀ ਹੋ ਗਿਆ। ਇਸ ਤੋਂ ਬਾਅਦ ਨੈਕਸਟ ਜਿਵੇਂ ਉੱਤੇ ਸ਼ਬਦ ਸੀ, ਉੱਤੇ ਨੂੰ ਇਹਨਾਂ ਨੇ ਕੀ ਲਿਖਤਾ? ਤੇ ਲਿਖਤਾ, ਉੱਪਰ ਇਹਨਾਂ ਨੇ ਛੁੱਟ ਮਰੋੜੀ ਦਾ ਚਿੰਨ੍ਹ ਲਾਤਾ। ਹਾਂਜੀ, ਨੈਕਸਟ ਦੇਖੋ 13ਵਾਂ ਬਿੰਦੀ। ਇਸ ਤਰ੍ਹਾਂ ਇਹਦਾ ਚਿੰਨ੍ਹ ਹੁੰਦਾ। ਕਹਿੰਦੇ ਇਹ ਚਿੰਨ੍ਹ ਅੰਗਰੇਜ਼ੀ ਵਿੱਚ ਤਾਂ ਪੂਰਨ ਵਿਰਾਮ ਦਾ ਸੂਚਕ ਹੈ। ਅੰਗਰੇਜ਼ੀ ਵਿੱਚ ਜਿੱਥੇ ਬਿੰਦੀ ਆ ਜੇ, ਉੱਥੇ ਪੂਰਾ ਰੁਕਿਆ ਜਾਂਦਾ, ਪਰ ਪੰਜਾਬੀ ਵਿੱਚ ਕਹਿੰਦੇ ਇਸ ਦੀ ਵਰਤੋਂ ਕਿਤਾਬਾਂ ਜਾਂ ਡਿਗਰੀਆਂ ਜਾਂ ਅੰਕਾਂ ਅੱਗੇ ਕੀਤੀ ਜਾਂਦੀ ਹੈ। ਇਹਦੀ ਉਦਾਹਰਨ ਜਿਵੇਂ ਕੱਕਾ, ਖੱਖਾ, ਗੱਗਾ, ਘੱਗਾ, ਇਸ ਤਰ੍ਹਾਂ ਇਹਨਾਂ ਨੇ ਡਾਟ ਲਾਏ ਆ। ਨੈਕਸਟ ਦੇਖੋ, ਰਾਮ ਨੇ ਬੀਐਡ ਕਰ ਲਈ ਹੈ। ਇੱਥੇ ਜਿਹੜੀ ਬੀਐਡ ਸ਼ਬਦ ਹੈ ਜੀ, ਇਹ ਇੱਕ ਡਿਗਰੀ ਵਾਸਤੇ ਵਰਤਿਆ ਗਿਆ ਹੈਗਾ, ਤਾਂ ਕਰਕੇ ਇਹਨਾਂ ਨੇ ਇੱਥੇ ਡਾਟ ਲਾਏ ਆ, ਤਾਂ ਇੱਥੇ ਬਿੰਦੀ ਦੀ ਵਰਤੋਂ ਕੀਤੀ ਗਈ ਹੈ ਜੀ। ਧੰਨਵਾਦ।